ਪੁਰਾਣੇ ਵੇਲਿਆਂ ਦੀ ਗੱਲ ਹੈ, ਕਿਸੇ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਰਾਜਾ ਬੜਾ ਜ਼ਿਆਦਾ ਧਰਮੀ ਤੇ ਨਿਆਂ ਕਰਨ ਵਾਲਾ ਸੀ। ਰਾਜੇ ਦੇ ਨਾ ਘਰ ਦੇ ਸਾਹਮਣੇ, ਮਹਿਲ ਦੇ ਸਾਹਮਣੇ ਇੱਕ ਬਾਗ ਸੀ। ਉੱਥੇ ਬੜੀਆਂ ਸਾਰੀਆਂ ਚਿੜੀਆਂ ਰਹਿੰਦੀਆਂ ਸਨ। ਉਹਨਾਂ ਵਿੱਚੋਂ ਇੱਕ ਚਿੜੀ ਨੇ ਰਾਜੇ ਦੇ ਕਮਰੇ ਦੇ ਜਿਹੜੀ ਬਾਰੀ ਸੀ, ਉੱਥੇ ਇੱਕ ਆਲ੍ਹਣਾ ਬਣਾਉਣਾ ਸ਼ੁਰੂ ਕਰ ਦਿੱਤਾ। ਰਾਜੇ ਨੇ ਜਦੋਂ ਦੇਖਿਆ ਤੇ ਰਾਜੇ ਨੇ ਕਿਹਾ ਵੀ ਜਿਹੜਾ ਇਹਦਾ ਆਲ੍ਹਣਾ ਹੈ ਨਾ, ਵੀ ਓਨਾ ਸਮਾਂ ਬਣਿਆ ਰਹਿਣ ਦਿਓ ਜਿੰਨਾ ਸਮਾਂ ਇਹ ਖੁਦ ਨਹੀਂ ਲੈ ਕੇ ਜਾਂਦੀ। ਉਹ ਬੜੀ ਜ਼ਿਆਦਾ ਖੁਸ਼ ਹੋਈ। ਕੁਝ ਸਮਾਂ ਲੰਘਿਆ ਤੇ ਰਾਜੇ ਦੇ ਘਰ ਨਾ ਹੁਣ ਔਲਾਦ ਹੋਣ ਵਾਲੀ ਸੀ। ਚਿੜੀ ਬੜੀ ਜ਼ਿਆਦਾ ਖੁਸ਼। ਚਿੜੀ ਨੇ ਨਾ ਕੁਝ ਸਮੇਂ ਬਾਅਦ ਦੇਖਿਆ ਵੀ ਰਾਜੇ ਦੇ ਘਰ ਨਾ ਇੱਕ ਪੁੱਤਰ ਦੀ ਦਾਤ ਪ੍ਰਾਪਤ ਹੋਈ ਹੈ। ਚਿੜੀ ਨੇ ਨਾ ਹੁਣ ਰੋਜ਼ ਜਦੋਂ ਦਾਣਾ ਚੁੱਕ ਕੇ ਲੈ ਕੇ ਆਇਆ ਕਰਨਾ ਤੇ ਉਹਨੇ ਨਾ ਰਾਜੇ ਦੇ ਪੁੱਤਰ ਦੇ ਲਈ ਕਹਿੰਦੇ ਇੱਕ ਫਲ ਲੈ ਕੇ ਆਇਆ ਕਰਨਾ ਤੇ ਉਹਨੂੰ ਰੋਜ਼ ਦਿਆ ਕਰਨਾ। ਚਿੜੀ ਨੇ ਉਹਦੇ ਪੁੱਤਰ ਨਾਲ ਬੜਾ ਮੋਹ ਕਰਿਆ ਕਰਨਾ। ਕੁਝ ਸਮਾਂ ਲੰਘਿਆ ਤੇ ਚਿੜੀ ਨੇ ਵੀ ਨਾ ਇੱਕ ਆਂਡਾ ਦਿੱਤਾ। ਕੁਝ ਸਮੇਂ ਤੋਂ ਬਾਅਦ ਉਹ ਆਂਡੇ ਦੇ ਵਿੱਚੋਂ ਵੀ ਇੱਕ ਬੱਚਾ ਨਿਕਲਿਆ। ਹੁਣ ਨਾ ਚਿੜੀ ਬੇਫਿਕਰ ਹੋ ਕੇ ਵੀ ਜਿੰਨਾ ਰਾਜੇ ਦੇ ਬੱਚੇ ਨੂੰ ਮੈਂ ਪਿਆਰ ਕਰਦੀ ਆ, ਰਾਜਾ ਵੀ ਮੇਰੇ ਬੱਚੇ ਨੂੰ ਇੰਨਾ ਹੀ ਪਿਆਰ ਕਰੇਗਾ। ਚਿੜੀ ਨਾ ਕੁਝ ਦਿਨ, ਕੋਈ ਦਸ ਕੁ ਦਿਨ ਲੰਘੇ ਹੋਣਗੇ ਤੇ ਚਿੜੀ ਨਾ ਚੋਗਾ ਲੈਣ ਗਈ। ਰਾਜੇ ਦੇ ਪੁੱਤਰ ਨੇ ਦੇਖਿਆ ਵੀ ਉਹ ਆਲ੍ਹਣੇ ਦੇ ਵਿੱਚ ਨਾ ਕੋਈ ਚੂੰ ਚੂੰ ਕਰਦਾ ਪਿਆ। ਰਾਜਾ ਦਾ ਪੁੱਤਰ ਜਿੱਦ ਕਰਨ ਲੱਗਿਆ ਵੀ ਵਿੱਚੋਂ ਬੱਚਾ ਮੈਨੂੰ ਦਵੋ। ਉਹਨੇ ਨਾ ਉਹ ਬੱਚਾ ਕੱਢ ਕੇ ਰਾਣੀ ਨੇ ਤੇ ਦੇ ਦਿੱਤਾ। ਹੁਣ ਉਹਦਾ ਬੱਚਾ ਛੋਟਾ ਸੀ ਰਾਜੇ ਦਾ। ਉਹ ਜਦੋਂ ਚਿੜੀ ਦੇ ਬੱਚੇ ਨਾਲ ਖੇਡਣ ਦਿਆ ਸੀ, ਉਹਨੇ ਕਿਤੇ ਘੁੱਟ ਕੇ ਉਹਨੂੰ ਫੜ ਲਿਆ। ਜਦੋਂ ਘੁੱਟ ਕੇ ਫੜਿਆ ਤੇ ਉਹਦੇ ਸਵਾਸ ਚਲੇ ਗਏ। ਹੁਣ ਉਹ ਦੇਖ ਕੇ ਬੜਾ ਜ਼ਿਆਦਾ ਪਰੇਸ਼ਾਨ ਹੋਏ। ਇੰਨੇ ਨੂੰ ਚਿੜੀ ਆ ਗਈ। ਚਿੜੀ ਦੇਖਦੀ ਏ ਵੀ ਜਿਹੜਾ ਮੇਰਾ ਬੱਚਾ ਹੈ ਉਹ ਧਰਤੀ ਤੇ ਪਿਆ ਹੋਇਆ ਤੇ ਰਾਜੇ ਦਾ ਪੁੱਤਰ ਕੋਲ ਹੈ। ਚਿੜੀ ਨੂੰ ਬੜਾ ਗੁੱਸਾ ਆਇਆ ਵੀ ਇੰਨਾ ਮੇਰਾ ਪੁੱਤਰ ਜਿਹੜਾ ਉਹ ਉਹਦੇ ਪ੍ਰਾਣ ਖੋਹ ਲਏ ਨੇ। ਚਿੜੀ ਨਾ ਰੋਈ ਕੁਰਲਾਈ। ਹੁਣ ਨਾ ਰਾਜੇ ਨੇ ਉਹਨੂੰ ਕਿਹਾ ਵੀ ਇਹ ਇਹਨੇ ਵੀ ਮੇਰੇ ਪੁੱਤਰ ਤੋਂ ਗਲਤੀ ਹੋ ਗਈ ਹੈ। ਪਰ ਚਿੜੀ ਵੀ ਹੁਣ ਜਿਹੜਾ ਗੁੱਸੇ ਵਿੱਚ ਸੀ, ਚਿੜੀ ਨੇ ਨਾ ਰਾਜੇ ਦੇ ਪੁੱਤਰ ਦੀਆਂ ਦੋਨੋਂ ਅੱਖਾਂ ਕੱਢ ਕੇ ਤੇ ਉੱਡ ਗਈ। ਰਾਜੇ ਨੂੰ ਬੜਾ ਗੁੱਸਾ ਆਇਆ। ਰਾਜੇ ਨੇ ਕਿਹਾ ਵੀ ਇਹਦਾ ਜਿਹੜਾ ਆਲ੍ਹਣਾ ਚੁੱਕ ਕੇ ਬਾਹਰ ਵਗਾਓ ਤੇ ਇਹਨੂੰ ਫੜ ਕੇ ਮੇਰੇ ਕੋਲ ਲੈ ਕੇ ਆਓ, ਜਿਹੜੀਆਂ ਅੱਖਾਂ ਇਹਨੇ ਕੱਢੀਆਂ ਨੇ ਇਹਦੀਆਂ ਅੱਖਾਂ ਵੀ ਕੱਢੀਆਂ ਜਾਣ। ਪਰ ਕੁਝ ਸਮੇਂ ਬਾਅਦ ਰਾਜੇ ਨੂੰ ਜਿਹੜਾ ਗੁੱਸਾ ਸੀ ਉਹ ਸ਼ਾਂਤ ਹੋ ਗਿਆ ਵੀ ਚਿੜੀ ਨੇ ਤਾਂ ਆਪਣਾ ਬੱਚਾ ਹੀ ਗਵਾ ਦਿੱਤਾ, ਉਹਦੀਆਂ ਤਾਂ ਸਿਰਫ ਅੱਖਾਂ ਗਈਆਂ ਨੇ, ਮੇਰਾ ਪੁੱਤਰ ਤੇ ਮੇਰੇ ਕੋਲ ਹੈ। ਹੁਣ ਨਾ ਉਹ ਚਿੜੀ ਰੋਜ਼ ਉਹਦੇ ਮਹਿਲ ਦੇ ਉੱਤੋਂ ਲੰਘ ਕੇ ਜਾਂਦੀ। ਇੱਕ ਦਿਨ ਰਾਜੇ ਨੇ ਕਿਹਾ ਵੀ ਮੇਰੇ ਤੋਂ ਵੀ ਗਲਤੀ ਹੋਈ ਹੈ ਤੇ ਤੂੰ ਜਿਹੜੀ ਤੂੰ ਵੀ ਗਲਤੀ ਕੀਤੀ ਹੈ, ਤੂੰ ਸਾਰਾ ਕੁਝ ਭੁੱਲ ਕੇ ਦੁਬਾਰਾ ਆ ਕੇ ਤੇ ਉੱਥੇ ਆਲ੍ਹਣਾ ਬਣਾ ਕੇ ਰਹਿਣ ਲੱਗ ਜਾ। ਕਹਿੰਦੀ ਰਾਜਾ ਵੀ ਮਨ ਮੈਨੂੰ ਮਾਫ ਕਰੀਂ ਵੀ ਤੇਰੇ ਤੋਂ ਤੇ ਗਲਤੀ ਹੋਈ ਸੀ ਤੇ ਮੈਂ ਵੀ ਗਲਤੀ ਕੀਤੀ ਹੈ। ਕਿਹਾ ਜਾਂਦਾ ਹੈ ਵੀ ਆਪਾਂ ਜਦੋਂ ਕਿਸੇ ਦੀ ਇੱਕ ਗਲਤੀ ਮਾਫ ਕਰ ਦਿੰਦੇ ਹਾਂ ਨਾ, ਕਿਤੇ ਆਪਾਂ ਕੋਈ ਵੀ ਗਲਤੀ ਕੀਤੀ ਹੋਵੇ, ਮੁੜ ਕੇ ਉਸ ਥਾਂ 'ਤੇ ਨਹੀਂ ਜਾਣਾ ਚਾਹੀਦਾ। ਕਦੀ ਨਾ ਕਦੀ ਉਹ ਆਪਣਾ ਵੈਰ ਜ਼ਰੂਰ ਕੱਢ ਦਿੰਦਾ। ਦੂਸਰੀ ਗੱਲ ਰਾਜਾ, ਜਦੋਂ ਵੀ ਭਾਵੇਂ ਕੋਈ ਅੱਗ ਹੋਵੇ, ਭਾਵੇਂ ਕਿਸੇ ਤੋਂ ਕਰਜ਼ ਲਈ ਥੋੜ੍ਹੀ ਵਿਆਜ ਹੋਵੇ, ਇਹਨੂੰ ਰਤੀ ਤੋਂ ਰਤੀ ਨੂੰ ਵੀ ਦਬਾ ਦੇਣਾ ਚਾਹੀਦਾ। ਜੇ ਅੱਗ ਮਾੜੀ ਜਿਹੀ ਭੜਕ ਜੇ ਤੇ ਝੱਟ ਇਹਦੇ ਅੰਗਿਆਰੇ ਕਿਤੇ ਸਾਰੇ ਪਿੰਡ ਨੂੰ ਜਲਾਉਣ ਦੀ ਤਾਕਤ ਰੱਖਦੇ ਨੇ, ਤੇ ਥੋੜ੍ਹੀ ਜਿਹੀ ਵਿਆਜ ਦੁਬਾਰਾ ਇੰਨਾ ਕਰਜ਼ਾ ਬਣ ਜਾਵੇਗਾ ਵੀ ਜਿਹੜਾ ਆਪਾਂ ਸਹਿ ਨਹੀਂ ਸਕਦੇ। ਇਸ ਲਈ ਥੋੜ੍ਹੀ ਤੋਂ ਥੋੜ੍ਹੀ ਚੀਜ਼ ਨੂੰ ਵੀ ਹਮੇਸ਼ਾ ਇਹ ਅੱਗ ਤੇ ਕਰਜ਼ ਨੂੰ ਥੋੜ੍ਹੇ ਨੂੰ ਥੋੜ੍ਹੇ ਨੂੰ ਵੀ ਹਮੇਸ਼ਾ ਦਬਾ ਕੇ ਰੱਖ ਦੇਣਾ ਚਾਹੀਦਾ, ਵੀ ਇਸ ਤੋਂ ਹਮੇਸ਼ਾ ਮੁਕਤ ਹੋ ਕੇ ਰਹਿਣਾ ਚਾਹੀਦਾ। ਤੇ ਵੈਰ ਭਾਵੇਂ ਤੁਸੀਂ ਕਹੋ ਵੀ ਮੇਰੇ ਤੇਰੇ ਨਾਲ ਕੋਈ ਵੈਰ ਨਹੀਂ, ਪਰ ਤੇਰੇ ਮਨ 'ਚ ਹਮੇਸ਼ਾ ਰਹੇਗਾ ਵੀ ਮੈਂ ਤੇਰੇ ਪੁੱਤਰ ਦੀਆਂ ਅੱਖਾਂ ਕੱਢੀਆਂ ਨੇ, ਤੇ ਮੇਰੇ ਮਨ 'ਚ ਵੀ ਹਮੇਸ਼ਾ ਰਹੇਗਾ ਕਿ ਤੂੰ ਮੇਰੇ ਬੱਚੇ ਦੀ ਜਾਨ ਲਈ ਹੈ। ਇਸ ਕਰਕੇ ਰਾਜਾ ਵੀ ਇੱਕ ਗੱਲ ਹਮੇਸ਼ਾ ਯਾਦ ਰੱਖੀਂ, ਜਦੋਂ ਕੋਈ ਤੇਰੇ ਸ਼ਰਨ 'ਚ ਆਇਆ ਹੋਵੇ ਨਾ ਤਾਂ ਉਹਦਾ ਸਾਥ ਦੇਈਦਾ, ਨਾ ਕਿ ਉਹਦੇ ਪ੍ਰਾਣ ਲਈਦੇ ਨੇ। ਜਦੋਂ ਕੋਈ ਤੇਰੀ ਸ਼ਰਨ 'ਚ ਹੀ ਆ ਗਿਆ, ਭਾਵ ਉਹ ਤੇਰੇ ਅਧੀਨ ਹੈ, ਉਹਦੀ ਰੱਖਿਆ ਕਰੀਦੀ, ਨਾ ਕਿ ਉਹਦੀ ਜਾਨ ਲਈਦੀ। ਮੈਂ ਤੈਨੂੰ ਦੋ ਗੱਲਾਂ ਦੱਸਦੀ ਹਾਂ, ਇਸ ਨੂੰ ਹਮੇਸ਼ਾ ਪੱਲੇ ਬੰਨ੍ਹ ਲਵੀਂ। ਘਰ ਆਏ ਦਾ ਤੂੰ ਜਿੰਨਾ ਇੱਜ਼ਤ ਸਤਿਕਾਰ ਕਰੇਂਗਾ, ਪਰਮਾਤਮਾ ਓਨਾ ਤੈਨੂੰ ਖੁਸ਼ ਹੋ ਕੇ ਤੇਰੇ ਭੰਡਾਰ ਭਰੇਗਾ। ਜੇਕਰ ਤੂੰ ਕਿਸੇ ਦਰ ਆਏ ਦਾ ਨੁਕਸਾਨ ਪਹੁੰਚਾਏਗਾ ਤੇ ਤੇਰਾ ਨੁਕਸਾਨ ਲਾਜ਼ਮੀ ਹੋਵੇਗਾ। ਇਹ ਦੋ ਗੱਲਾਂ ਯਾਦ ਰੱਖੀਂ, ਤੈਨੂੰ ਆਪੇ ਪਰਮਾਤਮਾ ਸਿੱਧੇ ਰਾਹ ਲਾਵੇਗਾ। ਇੰਨਾ ਕਹਿ ਕੇ ਚਿੜੀ ਉੱਥੋਂ ਉੱਡ ਗਈ, ਪਰ ਰਾਜੇ ਦੇ ਮਨ 'ਚ ਹੁਣ ਸਿਰਫ ਪਛਤਾਪ ਸੀ। ਸੰਗਤ ਜੀ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਵੀ ਕਦੇ ਕਿਸੇ ਨਾਲ ਮਾੜਾ ਨਾ ਕਰੋ। ਭਾਵੇਂ ਜਾਣੇ ਅਣਜਾਣੇ ਵੀ ਗਲਤੀ ਹੁੰਦੀ ਹੈ ਨਾ, ਉਹ ਗਲਤੀ ਹਮੇਸ਼ਾ ਆਪਣੀ ਛਾਪ ਛੱਡ ਜਾਂਦੀ ਹੈ। ਮਨੁੱਖ ਦਾ ਜੇ ਕੋਈ ਗਲਤੀ ਕਰਦਾ ਤਾਂ ਉਹਦੀ ਪਹਿਚਾਣ ਉਹਨਾਂ ਗਲਤੀਆਂ ਨਾਲ ਹੀ ਹੋਣ ਲੱਗ ਜਾਂਦੀ। ਜੇ ਚੰਗਾ ਕਰਦੇ ਹਾਂ ਤਾਂ ਪਹਿਚਾਣ ਉਹਨਾਂ ਚੰਗੇ ਕੰਮਾਂ ਨਾਲ ਹੀ ਹੋਣ ਲੱਗ ਜਾਂਦੀ। ਇਸ ਲਈ ਜੇਕਰ ਕੋਈ ਤੁਹਾਡੇ ਘਰ ਆਵੇ, ਇੱਜ਼ਤ ਸਤਿਕਾਰ ਕਰੋ, ਕਿਉਂਕਿ ਉਹ ਹੋਰ ਛੱਤੀ ਥਾਂ 'ਤੇ ਜਾ ਕੇ ਦੱਸਦਾ ਵੀ ਫਲਾਣਾ ਬੰਦਾ ਐਵੇਂ ਦਾ। ਇਸ ਕਰਕੇ ਹਮੇਸ਼ਾ ਇੱਜ਼ਤ ਸਤਿਕਾਰ ਕਰੋ ਤੇ ਕਦੇ ਵੀ ਕਿਸੇ ਤੋਂ ਰਿਣ ਨਾ ਲਵੋ। ਜੇ ਵਿਆਜ ਦਾ ਕੁਛ ਲਿਆ ਤੇ ਉਹ ਛੇਤੀ ਤੋਂ ਛੇਤੀ ਚੁਕਤਾ ਕਰ ਦਿਓ।